ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਅਪਡੇਟ ਸਾਡੇ ਨਾਲ ਸਾਂਝੇ ਕਰ ਰਹੇ ਨੇ ਜਸਮੀਤ ਪਾਟਿਆ ਜੀ ਸੋ ਅ ਕੱਲ ਦੇ ਲਾਈਵ ਸ਼ੋਅ ਦੇ ਵਿੱਚ ਵੀ ਜਸਮੀਤ ਪਾਟਿਆ ਜੀ ਨੇ ਬਿਲਕੁਲ ਲੇਟੈਸਟ ਇਨਫੋਰਮੇਸ਼ਨ ਸਟੂਡੈਂਟਸ ਨਾਲ ਸ਼ੇਅਰ ਕੀਤੀ ਹੈ ਸੋ ਹਰ ਰੋਜ਼ 4:30 ਵਜੇ ਜਸਮੀਤ ਪਾਟਿਆ ਜੀ ਸਾਡੇ ਨਾਲ ਲਾਈਵ ਰਹਿੰਦੇ ਨੇ ਅੱਜ ਇਸ ਵੇਲੇ ਇੱਕ ਮਹੱਤਵਪੂਰਨ ਟੌਪਿਕ ਦੇ ਉੱਤੇ ਗੱਲ ਕਰਾਂਗੇ 스ਪਾਊਸ ਵੀਜ਼ਾ ਤੇ ਕਈ ਤਰ੍ਹਾਂ ਦੀਆਂ ਕਨਫਿਊਜ਼ਨਸ ਨੇ ਜਸਮੀਤ ਜੀ ਤੁਸੀਂ ਕੱਲ ਵੀ ਵੱਡੇ ਵੱਡੇ ਅਪਡੇਟ ਸਾਂਝੇ ਕੀਤੇ ਅੱਜ ਵੀ ਵੱਡੇ ਵੱਡੇ ਅਪਡੇਟ ਤੁਸੀਂ ਸਾਂਝੇ ਕਰਨੇ ਨੇ 4 ਕਿ ਅਲਬਰਟਾ ਸਭ ਤੋਂ ਪਹਿਲਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਸ਼ੁਰੂ ਕਰ ਰਿਹਾ ਹੈ ਸੋ ਆਫੀਸ਼ੀਅਲ ਇਨਫੋਰਮੇਸ਼ਨ ਕਿਸੇ ਵੇਲੇ ਵੀ ਆ ਸਕਦੀ ਹੈ ਪਰ ਤੁਸੀਂ ਇਹ ਖਬਰ ਹੈ ਜਿਹੜੀ ਇਹ ਸਾਂਝੀ ਕੀਤੀ ਹੈ ਹੁਣ ਮੈਂ ਸਪਾਊਸ ਵੀਜ਼ੇ ਦੇ ਬਾਰੇ ਗੱਲਣਾ ਚਾਹੁੰਦਾ ਹੁਣ ਅਲਬਰਟਾ ਚ ਸਪਾਊਸ ਵੀਜ਼ਾ ਦਾ ਪ੍ਰੋਸੈਸ ਕੀ ਰਹੇਗਾ ਔਰ ਫੈਡਰਲ ਗਵਰਨਮੈਂਟ ਦੀ ਪਾਲਿਸੀ ਚ ਕੋਈ ਬਦਲਾਅ ਤਾਂ ਨਹੀਂ ਪੂਰੇ ਕੈਨੇਡਾ ਦੇ ਲਈ ਕਿਉਂਕਿ ਕਿਊਬਕ ਨੂੰ ਲੈ ਕੇ ਕਈ ਤਰ੍ਹਾਂ ਦੇ ਰਿਊਮਰਸ ਨੇ ਸਪਾਊਸ ਵੀਜ਼ਾ ਨੂੰ ਲੈ ਕੇ ਤੁਸੀਂ ਦੇਖੋ ਜਦੋਂ ਫੈਡਰਲ ਗਵਰਨਮੈਂਟ ਕੋਈ ਡਿਸੀਜਨ ਲੈਂਦੀ ਹੈ ਨਾ ਫੈਡਰਲ ਗਵਰਨਮੈਂਟ ਹੁੰਦੀ ਹੈ ਜੀ ਜੀ ਨੈਸ਼ਨਲ ਗਵਰਨਮੈਂਟ ਕੋ ਡਿਸੀਜਨ ਲੈਂਦੀ ਹੈ ਤਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਉਹ ਡਿਸੀਜਨ ਦੇ ਅਗੇਂਸਟ ਨਹੀਂ ਜਾ ਸਕਦੀ ਜੇ ਕਿਊਬੈਕ ਨੇ ਉਹਦੇ ਅਗੇਂਸਟ ਜਾਣਾ ਹੁੰਦਾ ਤਾਂ ਫਿਰ ਕਿਊਬੈਕ ਸੀਏਕਯੂ ਚ ਕਿਉਂ ਲਿਖ ਕੇ ਦਿੰਦਾ ਕਿ ਪ੍ਰੋਵਿੰਸ਼ੀਅਲ ਐਟੈਸਟੇਸ਼ਨ ਲੈਟਰ ਸੀਏਕਯੂ ਮੈਟਰਿਕ ਹੀ ਵੈਲਿਡ ਸੋ ਕਿਊਬੈਕ ਹੈਗੀ ਹੈ ਪ੍ਰੋਵਿੰਸ਼ੀਅਲ ਗਵਰਨਮੈਂਟ অর ਫੈਡਰਲ ਗਵਰਨਮੈਂਟ ਨੇ ਡਿਸਾਈਡ ਕੀਤਾ ਹੈ ਕਿ ਆਉਣ ਵਾਲੇ ਸਮੇਂ ਚ 1 ਸਤੰਬਰ ਤੋਂ ਬਾਅਦ ਸਿਰਫ ਮਾਸਟਰ ਸਟੂਡੈਂਟਸ ਨੂੰ ਹੀ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਤੇ ਲਿਆਂਦਾ ਮੌਕਾ ਦਿੱਤਾ ਜਾਏਗਾ ਜੀ ਸਟੂਡੈਂਟਸ ਇਹ ਜੇ ਕੋਈ ਵੀ ਮੈਨੂੰ ਲੱਗਦਾ ਬਦਲਾਵ ਕਿਸੇ ਵੀ ਪ੍ਰੋਵਿੰਸ ਕਰਾਈ ਜੇਗਾ ਹਾਲੇ ਤੱਕ ਤਾਂ ਨਹੀਂ ਹੈਗਾ ਕੋਈ ਫਿਊਚਰ ਚ ਹੋਏ ਤਾਂ ਦੇਖ ਸਕਦੇ ਹਾਂ ਬਟ ਜਿਹੜਾ ਵੀਜ਼ਾ ਹੈ ਤੁਹਾਨੂੰ ਪਤਾ ਹੈ ਕਿ ਉਹ ਫੈਡਰਲ ਗਵਰਨਮੈਂਟ ਨੇ ਦਿਨਾ ਹੁੰਦਾ ਹੈ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਨਹੀਂ ਦੇਣਾ ਸੋ ਆਈਆਰਸੀਸੀ ਜਾਂ ਸੀਆਈਸੀਸੀ ਜਾਂ ਫਿਰ ਐਮਬੈਸੀਜ਼ ਰਿਪੋਰਟ ਕਰਦੀਆਂ ਆਟਵਾ ਆਫਿਸ ਆਟਵਾ ਇਜ਼ ਅੰਡਰ ਫੈਡਰਲ ਗਵਰਨਮੈਂਟ ਸੋ ਸਟੂਡੈਂਟਸ ਹਾਲੇ ਤਾਂ ਦੇਖੋ ਵੀਜ਼ਾਸ ਆ ਰਹੇ ਨੇ ਜਿਹੜੇ ਡਿਪਲੋਮਾ ਔਰ ਪੀਜੀ ਡਿਪਲੋਮਾ ਵਾਲੇ ਵੀ ਵੀਜ਼ਾਸ ਆ ਰਹੇ ਨੇ ਐਂਡ ਹੱਲੇ ਕੀ ਕਹਿੰਦੇ ਆ ਸਟੂਡੈਂਟਸ ਜਿਹੜੇ ਜਾ ਰਹੇ ਆ ਆ ਡਿਪਲੋਮਾ অর ਪੀਜੀ ਡਿਪਲੋਮਾ ਵਾਲੇ ਮੇਰੀ ਉਹਨਾਂ ਨੂੰ ਸਿਰਫ ਇਹੀ ਐਡਵਾਈਸ ਹੈ ਕਿ ਜਲਦ ਤੋਂ ਜਲਦ ਆਪਣੇ ਸਪਾਊਸ ਦਾ ਵੀਜ਼ਾ ਸੀ ਅਪਲਾਈ ਕਰ ਦਈਏ ਆ ਕਿਉਂਕਿ ਫਿਊਚਰ ਵਿੱਚ ਇਹ ਹੋ ਸਕਦਾ ਹੈ ਕਿ ਜਿਹੜੇ ਤੁਸੀਂ ਮਾਸਟਰਸ ਡਿਗਰੀ ਚਾਹੀਦੀ ਹੋਏਗੀ ਜਦੋਂ ਆਪਾਂ ਸਪਾਊਸ ਨੂੰ ਓਪਨ ਵਰਕ ਪਰਮਿਟ ਲੈਣਾ ਸੋ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬਦਲਾਅ ਹੈ ਪਰ ਜਿਹੜੇ ਹੱਲੇ ਵੇਟ ਕਰ ਰਹੇ ਨੇ ਕਿ ਅਸੀਂ ਅਪਲਾਈ ਕਰਨਾ ਹੈ ਹੱਲੇ ਸੋਚ ਰਹੇ ਆ ਕਿ ਅਸੀਂ ਅਪਲਾਈ ਕਰੀਏ ਕਿ ਨਾ ਕਰੀਏ ਉਹਨਾਂ ਨੂੰ ਮੇਰੀ ਐਡਵਾਈਸ ਹੈ ਕਿ ਜਲਦ ਤੋਂ ਜਲਦ ਅਸੀਂ ਆਪਣਾ ਸਪਾਊਸ ਦਾ ਸਪਸੋ W P ਕੈਟਾਗਰੀ ਚ ਆਪਣੀ ਫਾਈਲ ਲਗਾ ਲੀਏ ਬਿਲਕੁਲ ਠੀਕ ਹੈ ਸਰ ਸਰ ਹੁਣ ਸਪਸਸ ਵੀਜ਼ੇ ਦੇ ਲਈ ਹੁਣ ਰਿਕੁਆਇਰਮੈਂਟਸ ਕੀ ਨੇ ਕਰੰਟ ਫਰੈਸ਼ ਰਿਕੁਆਇਰਮੈਂਟਸ ਸੀ ਦੇਖੋ ਹੁਣ ਹੱਲੇ ਵੀ ਸਟੂਡੈਂਟ ਲਗਾ ਸਕਦੇ ਆ ਜੇ ਤੁਹਾਡਾ ਸਪਸਸ ਉਥੇ ਡਿਪੈਂਡੈਂਟ ਤੇ ਹੈ ਜਾਂ ਫਿਰ ਵਰਕ ਪਰਮਿਟ ਤੇ ਹੈ ਜਾਂ ਫਿਰ ਤੁਸੀਂ ਕਹੋ ਕਿ ਤੁਹਾਡਾ ਸਪਸਸ ਡਿਪਲੋਮਾ ਕਰ ਰਿਹਾ ਹੈ ਪੀਜੀ ਡਿਪਲੋਮਾ ਕਰ ਰਿਹਾ ਹੈ ਤਾਂ ਰਾਈਟ ਨਾਓ ਅਸੀਂ ਲੋਜ ਕਰ ਸਕਦੇ ਆ ਫਾਈਲ

बट लास्ट ऑप्शन की होगी तो आपका स्पौसल टूरिस्ट वीजा से जा सकेंगे सो यहां फिर जब तुमसी वर्क परमिट पे आओगे तब फिर उननो वर्क परमिट मिलेगा सो दिस कैन दिस कैन बी द ऑप्शन जे थारे स्पौस नु वीजा जेडा की नि ओपन वर्क परमिट नहीं मिलता बट एडवाइजेबल यही है कि जल्द तो जल्द स्पौस दी फाइल लगा दो नहीं तो फिर मास्टर एडमिशन लो और मास्टर से थारे ओपन वर्क परमिट पे जा पाएगा बिल्कुल ठीक है सो 90413 90412 ਅ ਸਕਰੀਨ ਤੇ ਨੰਬਰ ਹੈ WhatsApp ਨੰਬਰ ਵੀ ਹੈ 9041096100 ਇਹ WhatsApp ਨੰਬਰ ਨੇ ਸੋ ਇਹ ਜਸਮੀਤ ਜੀ ਕੋ ਡਾਇਰੈਕਟ ਇਹ WhatsApp ਨੰਬਰ ਹੈ ਔਰ 90413 90412 ਇਸ ਨੰਬਰ ਤੇ ਵੀ ਤੁਸੀਂ ਜਸਮੀਤ ਜੀ ਦੇ ਨਾਲ ਅਪਾਇੰਟਮੈਂਟ ਬਣਾ ਸਕਦੇ ਹੋ ਸੋ info@landmarkimmigration.com ਤੁਸੀਂ ਈਮੇਲ ਵੀ ਜਸਮੀਤ ਜੀ ਨੂੰ ਕਰ ਸਕਦੇ ਹੋ ਥੈਂਕ ਯੂ ਸੋ ਮੱਚ ਸਰ ਥੈਂਕ ਯੂ ਸੋ ਮੱਚ ਓਕੇ ਸੋ